PRTC ਦੇ ਮੁਲਾਜ਼ਮਾਂ ਦੀ ਹੜਤਾਲ ਖਤਮ ਹੋ ਗਈ ਹੈ ਔਰ ਮੁਲਾਜ਼ਮਾਂ ਦੀ ਸਰਕਾਰ ਦੇ ਨਾਲ ਸਹਿਮਤੀ ਬਣੀ ਹੈ। ਦਰਅਸਲ ਰੁਕੀਆਂ ਹੋਈਆਂ ਤਨਖਾਹਾਂ ਜਾਰੀ ਕਰਨ ਦਾ ਇਹ ਮਸਲਾ ਸੀ ਔਰ ਇਸ ਮਸਲੇ ਤੇ ਸਹਿਮਤੀ ਬਣ ਗਈ ਹੈ। ਕਰਮਚਾਰੀਆਂ ਦੀ Director Transport ਦੇ ਨਾਲ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਤੋਂ ਬਾਅਦ ਕਰਮਚਾਰੀਆਂ ਨੇ ਸੰਤੁਸ਼ਟੀ ਜਤਾਈ ਹੈ ਔਰ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ PRTC ਦੇ ਮੁਲਾਜ਼ਮਾਂ ਨੇ ਤਨਖਾਹ 'ਚ ਦੇਰੀ ਹੋਣ ਦੇ ਚੱਲਦੇ ਸਟ੍ਰਾਈਕ ਕੀਤੀ ਸੀ ਔਰ ਇਸ ਸਟ੍ਰਾਈਕ ਨੂੰ ਲੈ ਕੇ ਯਾਤਰੀਆਂ ਨੂੰ, ਸਵਾਰੀਆਂ ਨੂੰ ਬੇਹੱਦ ਖੱਜਲ ਖੁਆਰੀਆਂ ਝੱਲਣੀਆਂ ਪੈ ਰਹੀਆਂ ਸੀ, ਬੇਹੱਦ ਮੁਸ਼ਕਲਾਂ ਝੱਲਣੀਆਂ ਪੈ ਰਹੀਆਂ ਸੀ। ਸੋ ਮਹਿਕਮੇ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ, Director Transport ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਔਰ ਮੀਟਿੰਗ ਤੋਂ ਬਾਅਦ ਸਹਿਮਤੀ ਬਣੀ ਹੈ, ਜਿਸ ਦੇ ਚੱਲਦੇ ਹੁਣ PRTC ਦੇ ਮੁਲਾਜ਼ਮਾਂ ਨੇ ਸਟ੍ਰਾਈਕ ਖਤਮ ਕਰਨ ਦਾ ਐਲਾਨ ਕਰ ਦਿੱਤਾ।
ਇਹ ਸੀਨੀਅਰ ਅਫਸਰਾਂ ਦੇ ਨਾਲ ਮੀਟਿੰਗ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲੀ, ਅੱਗੇ ਆਉਣ ਵਾਲੀ ਅ, ਜਿਹੜਾ ਦਿਨਾਂ 'ਚ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਹੋਣੀ ਹੈ, ਸਾਡੇ ਨਾਲ ਅ, ਯੂਨੀਅਨ ਦੇ ਲੋਕ ਨੇ। ਭਾਜੀ, ਅੱਜ ਕਾਫੀ ਦੇਰ ਮੀਟਿੰਗ ਚੱਲੀ ਹੈ, ਤੁਸੀਂ ਹੜਤਾਲ ਦਾ ਸੱਦਾ ਦਿੱਤਾ ਸੀ, ਅੱਜ ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ। ਅੱਜ ਦੀ ਮੀਟਿੰਗ 'ਚ ਕੀ ਹੋਇਆ?
ਅੱਜ ਦੀ ਮੀਟਿੰਗ ਸਾਡੀ ਕਲੀਅਰ ਸੀਗੀ ਕਿ ਪਹਿਲਾ ਤਾਂ ਇਸ਼ੂ ਸੀ ਸਾਡਾ ਕਿ ਸਾਡੀ ਸੈਲਰੀ ਸਾਡੇ ਖਾਤਿਆਂ 'ਚ ਪਾਈ ਜਾਵੇ।
ਹੂੰ
ਜਿਹੜੀ ਸੈਲਰੀ ਸਵੇਰ ਤੋਂ ਹੀ ਪ੍ਰੋਸੈਸ ਚੱਲ ਰਿਹਾ ਸੀ ਤੇ ਉਹ ਸੈਲਰੀ ਜਿਹੜੀ ਉਹ ਸਾਡੇ ਖਾਤਿਆਂ 'ਚ ਪਾ ਦਿੱਤੀ ਗਈ ਹੈ। ਦੂਸਰਾ ਸਾਡਾ ਇਸ਼ੂ ਸੀਗਾ ਕਿ ਠੇਕੇਦਾਰ ਸਾਡੇ ਠੇਕੇਦਾਰ ਵੱਲੋਂ ਸਾਡੇ ਖਾਤਿਆਂ ਦੇ ਵਿੱਚੋਂ ਤਨਖਾਹ ਦੇ ਵਿੱਚੋਂ ਪੈਸੇ ਕੱਟ ਕੇ ਜਿਹੜੀ ਸਾਡੀ ਸਿਕਿਉਰਿਟੀ ਆ ਉਹ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇੱਕ ਮੁਲਾਜ਼ਮ ਦਾ ਲਗਭਗ ਜਿਹੜਾ ਵਾ ਪੰਜ ਤੋਂ ਛੇ ਕਰੋੜ ਤੋਂ ਪਲੱਸ ਰੁਪਇਆ ਸੀ ਜਿਹੜਾ ਉਹ ਠੇਕੇਦਾਰ ਕੋਲ ਸੀਗਾ, ਵੀ ਮਹਿਕਮਾ ਠੇਕੇਦਾਰ ਨੂੰ ਕੱਢਣ ਦੀ ਗੱਲ ਕਰਦਾ ਸੀਗਾ ਤੇ ਸਾਡੇ ਪੈਸਿਆਂ ਦੀ ਗੱਲ ਨਹੀਂ ਸੀ ਕਰਦਾ ਵੀ ਉਹ ਕੌਣ ਦਵਾਏਗਾ ਸਿਕਿਉਰਿਟੀ ਦੇ ਰੂਪ 'ਚ ਜਿਹੜਾ ਛੇ ਸੱਤ ਕਰੋੜ ਰੁਪਇਆ। ਸੋ ਉਹਦੀ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਜ਼ਿੰਮੇਵਾਰੀ ਚੱਕੀ ਵੀ ਉਹ ਸਾਰੇ ਪੈਸੇ ਆਉਣ ਤੋਂ ਬਾਅਦ ਹੀ ਡਾਇਰੈਕਟ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ, ਉਹ ਪੈਸੇ ਕਢਾਏ ਜਾਣਗੇ ਤੇ ਉਹ ਕਢਾਉਣੇ ਵੀ ਬਣਦੇ ਸੀਗੇ।
ਯਾਨੀ ਕਾਰਵਾਈ ਦੀ ਤੁਸੀਂ ਮੰਗ ਕੀਤੀ ਸੀ ਠੇਕੇਦਾਰ ਦੇ ਥਰੂ?
ਮੰਗ ਕੀਤੀ ਸੀ ਬਿਲਕੁਲ ਕਿ ਉਹਦੀ ਕਾਰਵਾਈ ਕੀਤੀ ਜਾਏ।
ਹੂੰ ਠੀਕ ਹੈ।
ਅਗਲੀ ਮੰਗ ਸੀ ਕਿ ਜਿਹੜੇ ਮੁਲਾਜ਼ਮਾਂ ਦੀ ਡੈਥ ਹੋਈ ਆ ਉਹਨਾਂ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਵਾਰਸਾਂ ਨੂੰ ਜਿਹੜੀਆਂ ਉਹਨਾਂ ਦੀਆਂ ਬਣਦੀਆਂ ਸਹੂਲਤਾਂ ਨੇ, ਚਾਹੇ ਗਰੁੱਪ ਇੰਸ਼ੋਰੈਂਸ ਹੈ ਚਾਹੇ ਵੈਲਫੇਅਰ ਫੰਡ ਹੈ, ਉਹ ਦਵਾਏ ਜਾਣ। ਸੋ ਉਸ ਸੰਬੰਧੀ ਠੇਕੇਦਾਰ ਦਾ ਨੁਮਾਇੰਦਾ ਆਇਆ ਸੀ, ਪਰ ਠੇਕੇਦਾਰ ਦਾ ਨੁਮਾਇੰਦਾ ਜਿਹੜਾ ਆਇਆ ਸੀਗਾ ਉਹ ਉਸ ਲਾਇਕ ਨਹੀਂ ਸੀਗਾ ਕਿ ਕੋਈ ਡਿਸੀਜਨ ਲੈ ਸਕੇ। ਸੋ ਉਹਨਾਂ ਨੇ ਕਲੀਅਰ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੂੰ ਹਦਾਇਤ ਵੀ ਕੀਤੀ ਵੀ ਅਗਲਾ ਮੀਟਿੰਗ ਦੇ ਵਿੱਚ ਜਿਹੜੀ ਉਹ ਅਗਲੀ ਮੀਟਿੰਗ ਦੀ ਡੇਟ ਫਿਕਸ ਕੀਤੀ, ਉਸ ਮੀਟਿੰਗ ਦੇ ਵਿੱਚ ਉਹ ਉਹਨਾਂ ਦਾ ਨੁਮਾਇੰਦਾ ਜਿਹੜਾ ਵਾ ਉਹ ਆਏਗਾ ਤੇ ਉਹ ਆਣ ਕੇ ਉਹ ਕਲੀਅਰ ਕਰੇਗਾ। ਸੋ ਇਹ ਦੋ ਤਿੰਨ ਇਸ਼ੂ ਸੀਗੇ, ਸ਼ੰਕਾ ਸੀਗੀਆਂ ਜਿਹੜੀਆਂ ਉਹ ਕਲੀਅਰ ਕੀਤੀਆਂ। ਨਾਲ ਦੀ ਨਾਲ ਗੱਲ ਕਰ ਲਈਏ ਵੀ ਜਿੱਥੇ ਸਾਡੀ ਡਿਮਾਂਡ ਸੀਗੀ ਜਾਂ ਜਿੱਥੇ ਸਾਡੀ ਮੀਟਿੰਗ ਦੀ ਚਿੱਠੀ ਇਹਨਾਂ ਨੇ ਰੱਦ ਕੀਤੀ ਸੀ, ਉੱਥੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਦੁਬਾਰਾ ਮੀਟਿੰਗ ਬੁਲਾ ਕੇ ਵਧੀਆ ਮਾਹੌਲ 'ਚ ਮੀਟਿੰਗ ਕੀਤੀ ਆ। ਸੋ ਵਿਭਾਗ ਦੀਆਂ ਕੁਝ ਕਮੀਆਂ ਜਾਂ ਕੁਝ ਘਾਟਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਸਾਡੇ ਸਾਹਮਣੇ ਸ਼ੇਅਰ ਵੀ ਕੀਤੀਆਂ ਸਾਡੇ ਨਾਲ। ਸੋ ਨਾਲ ਦੀ ਨਾਲ ਵੱਡੇ ਪੱਧਰ ਤੇ ਜਿਹੜਾ ਸਾਡਾ ਘਾਟ ਆ ਰਹੀ ਹੈ ਜਾਂ ਕਹਿ ਸਕਦੇ ਹਾਂ ਤਨਖਾਹਾਂ 'ਚ ਦੇਰੀ ਆ ਰਹੀ ਆ, ਉਹਦਾ ਇਸ਼ੂ ਵੀ ਸੀਗਾ ਜਿਹੜਾ ਅਸੀਂ ਵੀ ਪਹਿਲਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਚੁੱਕੇ ਹਾਂ ਵੀ ਢਾਈ ਸੌ ਕਰੋੜ ਜਾਂ ਤਿੰਨ ਸੌ ਕਰੋੜ ਰੁਪਈਆ ਜਿਹੜਾ ਫ੍ਰੀ ਸਫਰ ਵਾਲਾ ਫਸਿਆ ਖੜਾ। ਸੋ ਉਹਨਾਂ ਨੇ ਵੀ ਕਲੀਅਰ ਕੀਤਾ ਕਿ ਉਹ ਬਿੱਲ ਗਏ ਨੇ, ਪੈਂਡਿੰਗ ਚੱਲ ਰਿਹਾ, ਬਿੱਲ ਵੀ ਆ ਜਾਣਗੇ ਜਲਦੀ। ਕਹਿਣ ਤੋਂ ਭਾਵ ਵੀ ਵੱਡਾ ਕਾਰਨ ਜਿਹੜਾ ਤਨਖਾਹ ਦੀ ਦੇਰੀ ਦਾ ਉਹ ਕਿਤੇ ਨਾ ਕਿਤੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਵੀ ਕਹਿ ਸਕਦੇ ਇਸ਼ਾਰਾ ਜਾਂ ਕਹਿ ਸਕਦੇ ਵੀ ਸਾਨੂੰ ਕਲੀਅਰ ਕੀਤਾ ਗਿਆ ਵੀ ਉਹ ਉਹੀ ਕਾਰਨ ਹੈ ਕਿ ਫ੍ਰੀ ਸਫਰ ਵਾਲੇ ਜਿਹੜੇ ਪੈਸੇ ਉਹ ਨਹੀਂ ਆ ਰਹੇ। ਸੋ ਅਸੀਂ ਉਹ ਪਹਿਲਾਂ ਵੀ ਇਲਜ਼ਾਮ ਲਾਉਂਦੇ ਰਹੇ ਹਾਂ ਸਰਕਾਰ ਤੇ ਵੀ ਸਰਕਾਰ ਨੇ ਫ੍ਰੀ ਸਫਰ ਸਹੂਲਤਾਂ ਦੇ ਦਿੱਤੀਆਂ, ਉਹ ਨਹੀਂ ਦੇ ਰਹੇ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਸਿਰ ਤਨਖਾਹ ਪਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਚੱਕੀ ਹੈ ਕਿ ਸਮੇਂ ਸਿਰ ਜਿਹੜੀ ਆ ਪਹਿਲੇ ਹਫ਼ਤੇ 'ਚ ਸੈਲਰੀ ਹੈ ਜਿਹੜੀ ਉਹ ਰਿਲੀਜ਼ ਕਰਨ ਦੀ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ ਵੀ ਚਾਹੇ ਕਿਸੇ ਵੀ ਤਰੀਕੇ ਨਾਲ ਬਿੱਲ ਪਾਸ ਕਰੀਏ, ਜੋ ਮਰਜ਼ੀ ਕਰੀਏ, ਉਹ ਪਾਵਾਂਗੇ। ਸੋ ਨਾਲ ਦੀ ਨਾਲ ਜਿਹੜੇ ਠੇਕੇਦਾਰ ਦੇ ਇਸ਼ੂ ਸੀ, ਉਹਨਾਂ ਵਾਸਤੇ ਅਠਾਈ ਤਰੀਕ ਦੀ ਮੀਟਿੰਗ ਹੈ ਜਿਹੜੀ ਉਹ ਫਿਕਸ ਕਰ ਦਿੱਤੀ ਗਈ ਹੈ ਵੀ ਅਠਾਈ ਤਰੀਕ ਨੂੰ ਮੀਟਿੰਗ ਕਰਕੇ ਉਹ ਮਸਲੇ ਹੱਲ ਕੀਤੇ ਜਾਣਗੇ। ਬਾਕੀ ਜਿਹੜੀਆਂ ਲੋਕਲ ਡਿਮਾਂਡਾਂ ਸੀ ਸਾਡੀਆਂ, ਚਾਹੇ ਰੈਗੂਲਰ ਕਰਨ ਦੀ, ਚਾਹੇ ਮੁਲਾਜ਼ਮ ਕੰਟਰੈਕਟ ਤੇ ਕਰਨ ਦੀ, ਉਸ ਸੰਬੰਧੀ ਵੀ ਜਿਹੜੀ ਉਹ ਅਠਾਈ ਤਰੀਕ ਨੂੰ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਜਾਏਗੀ।
ਕਿਉਂਕਿ ਲਗਾਤਾਰ ਤੁਹਾਡੀ ਡਿਮਾਂਡਸ, ਜਿੱਦਾਂ ਤੁਸੀਂ ਕਿਹਾ ਰੈਗੂਲਰ ਕਰਨ ਦੀ ਗੱਲ ਜਾਂ ਫਿਰ ਹੋਰ ਵੀ ਡਿਮਾਂਡਸ ਨੇ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਸਿਰੇ ਨਹੀਂ ਚੜ੍ਹਦੀ। ਤਾਂ ਹੁਣ ਕਿਸੇ ਤਰ੍ਹਾਂ ਦਾ ਕੋਈ ਅਲਟੀਮੇਟਮ ਤੁਸੀਂ ਦਿੱਤਾ ਹੈ ਕਿਸੇ ਅਗਲੀ ਅਠਾਈ ਮੀਟਿੰਗ 'ਚ ਕੋਈ ਨਹੀਂ ਹੁੰਦੀ ਤਾਂ ਅੱਗੇ ਰਣਨੀਤੀ ਤਿਆਰ ਕੀਤੀ?
ਦੇਖੋ ਜੀ, ਉਹ ਸਾਡਾ ਇਹ ਸੈਲਰੀ ਨੂੰ ਲੈ ਕੇ ਇਕੱਲਾ ਪ੍ਰੋਟੈਸਟ ਸੀਗਾ, ਉਹ ਪ੍ਰੋਟੈਸਟ ਚੱਲਦਾ ਰਿਹਾ ਸੀਗਾ। ਸਵੇਰ ਤੋਂ ਸੈਲਰੀ ਪੈ ਗਈ ਆ, ਨਾਲ ਦੀ ਨਾਲ ਠੇਕੇਦਾਰ ਦੀਆਂ ਜਿਹੜੀਆਂ ਸ਼ੰਕਾਵਾਂ ਸੀ ਉਹ ਦੂਰ ਹੋ ਗਈਆਂ। ਉਹ ਪ੍ਰੋਟੈਸਟ ਹੈ ਜਿਹੜਾ ਉਹ ਸਾਡਾ ਤਿੰਨ ਤਰੀਕ ਨੂੰ ਜਿਹੜਾ ਵਾ ਅਸੀਂ ਜਿਮਨੀ ਚੋਣਾਂ ਦੇ ਵਿੱਚ ਘੇਰਨ ਦਾ ਐਲਾਨ ਕੀਤਾ ਹੋਇਆ ਜਲੰਧਰ ਵਿੱਚ, ਜਿਹੜਾ ਸਾਡਾ ਪ੍ਰੋਟੈਸਟ ਝੰਡਾ ਮਾਰਚ ਵਗੈਰਾ ਕਰਾਂਗੇ ਅਸੀਂ, ਰੋਸ ਪ੍ਰਦਰਸ਼ਨ। ਉਸ ਤੋਂ ਬਾਅਦ ਉਹ ਪ੍ਰੋਟੈਸਟ ਸਰਕਾਰ ਦੇ ਵਿਰੁੱਧ ਸਾਡਾ ਚੱਲਦਾ ਹੀ ਰਹਿਣਾ ਜੀ। ਬਾਕੀ ਜਿਹੜਾ ਵਿਭਾਗ ਵੱਲੋਂ ਜਿਹੜੀਆਂ ਕਾਰਵਾਈਆਂ ਕਰਨੀਆਂ ਸੀ, ਉਹ ਵਿਭਾਗ ਵੱਲੋਂ ਸਾਨੂੰ ਸੰਤੁਸ਼ਟੀ ਕਰਾਈ ਗਈ, ਕਲੀਅਰ ਕੀਤਾ ਗਿਆ ਵੀ ਅਸੀਂ ਉਹ ਕਾਰਵਾਈਆਂ ਕਰ ਰਹੇ ਹਾਂ। ਸੋ ਕਿਤੇ ਨਾ ਕਿਤੇ ਅਸੀਂ ਅੱਜ ਦੀ ਮੀਟਿੰਗ ਤੋਂ ਸੰਤੁਸ਼ਟ ਹਾਂ ਕਿ ਵਿਭਾਗ ਵੱਲੋਂ ਸਹੀ ਤਰੀਕੇ ਨਾਲ ਜਾਇਜ਼ ਜਿਹੜਾ ਬਣਦਾ ਵਾ ਵਿਭਾਗ ਦੇ ਅਧਿਕਾਰੀ ਉਹ ਕੰਮ ਕਰ ਰਹੇ ਆ। ਸੋ ਜਿਹੜਾ ਸਰਕਾਰ ਪੱਧਰ ਤੇ ਫੈਸਲਾ ਹੋਣਾ ਵਾ, ਉਹ ਫੈਸਲਾ ਸਰਕਾਰ ਪੱਧਰ ਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੀ ਜਾ ਕੇ, ਜੇ ਮੁਲਾਜ਼ਮ ਕੰਟਰੈਕਟ ਤੇ ਕਰਨੇ ਜਾਂ ਪੱਕੇ ਕਰਨੇ ਆ, ਰੈਗੂਲਰ ਕਰਨੇ ਆ, ਉੱਥੇ ਜਾ ਕੇ ਡਿਸੀਜਨ ਹੋਣਾ। ਕਿਉਂਕਿ ਜੇ ਦਸ ਸਾਲ ਦੀ ਪਾਲਿਸੀ ਅਸੀਂ ਉਹਨੂੰ ਪਹਿਲਾਂ ਤੋਂ ਹੀ ਖਾਰਜ ਕਰਦੇ ਆਂ ਵੀ ਦਸ ਸਾਲ ਦੀ ਪਾਲਿਸੀ ਦੇ ਵਿੱਚ ਕੁਝ ਵੀ ਨਹੀਂ, ਨਾ ਕੋਈ ਟੀ ਏ ਡੀ ਏ, ਨਾ ਕੋਈ ਗ੍ਰੇਡ ਪੇ ਆ, ਨਾ ਕੋਈ ਸੈਲਰੀ ਆ, ਨਾ ਕੋਈ ਨੌਕਰੀ ਸਿਕਿਉਰ ਆ। ਉਹ ਚੀਜ਼ ਸਾਨੂੰ ਨਹੀਂ ਚਾਹੀਦੀ, ਸਾਡੇ ਵਾਸਤੇ ਵੱਖਰਾ ਇੱਕ ਕੋਈ ਨਾ ਕੋਈ ਸਿਸਟਮ ਬਣਾਉਣਾ ਚਾਹੀਦਾ।
ਤੇ ਹੁਣ ਤੁਸੀਂ ਸੈਟੀਸਫਾਈ ਹੋ ਜਿੱਦਾਂ ਤੁਸੀਂ ਕਿਹਾ?
ਬਿਲਕੁਲ ਜੀ, ਅਸੀਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਦੀ ਹੜਤਾਲ ਹੈ ਜਿਹੜੀ ਉਹ ਮੁਲਤਵੀ ਕਰਦੇ ਹਾਂ, ਅਸੀਂ ਹੜਤਾਲ ਨੂੰ ਪੋਸਟਪੋਨ ਕਰਦੇ ਹਾਂ। ਸੋ ਨਾਲ ਦੀ ਨਾਲ ਅਸੀਂ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਕਿ ਲੋਕਾਂ ਨੂੰ ਜਿੱਥੇ ਖੱਜਲ ਖੁਆਰੀ ਹੁੰਦੀ ਉਹਨੂੰ ਮੁੱਖ ਰੱਖਦੇ ਹੋਏ ਜਿਹੜੇ ਫ੍ਰੀ ਸਫ਼ਰ ਸਹੂਲਤਾਂ ਦਿੱਤੀਆਂ ਤਾਂ ਉਹਦੇ ਪੈਸੇ ਵੀ ਸਮੇਂ ਸਿਰ ਦਿਆ ਕਰੋ, ਤਾਂ ਜੋ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹ ਮਿਲੇ, ਨਾ ਅਸੀਂ ਹੜਤਾਲ ਕਰਨ ਵਾਲੇ ਪਾਸੇ ਨੂੰ ਜਾਈਏ ਤੇ ਨਾ ਹੀ ਕੋਈ ਹੋਰ ਦਿੱਕਤ ਆਉਣ। ਜਿਹੜੀਆਂ ਠੇਕੇਦਾਰ ਦੀਆਂ ਦਿੱਕਤਾਂ ਨੇ ਉਹਨਾਂ ਨੂੰ ਵਿਭਾਗ ਦੇ ਅਧਿਕਾਰੀ ਨੇ ਜਿਹੜੇ ਉਹ ਹੱਲ ਕਰ ਰਹੇ ਆ, ਤੇ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਵੀ ਜਿਵੇਂ ਅੱਜ ਉਹਨਾਂ ਨੇ ਗੱਲਬਾਤ ਕੀਤੀ, ਆਉਣ ਵਾਲੇ ਸਮੇਂ 'ਚ ਉਹ ਹੱਲ ਕਰਕੇ ਸਮੇਂ ਸਿਰ ਤਨਖਾਹਾਂ ਪਾਉਣਗੇ ਜੀ।
ਠੀਕ ਹੈ, ਤਾਂ ਬਿਲਕੁਲ ਅ, ਅੱਜ ਯੂਨੀਅਨ ਦੀ ਮੀਟਿੰਗ ਹੋਈ ਹੈ ਔਰ ਬੜੇ ਕਾਫੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਜਿੱਦਾਂ ਇਹਨਾਂ ਨੇ ਕਿਹਾ ਕਿ ਸੈਲਰੀ ਦਾ ਇਸ਼ੂ ਸੀਗਾ ਔਰ ਸੈਲਰੀ ਦਾ ਇਸ਼ੂ ਹਾਲਾਂਕਿ ਮੀਟਿੰਗ 'ਚ ਸੁਲਝਾ ਲਿਆ ਗਿਆ ਹੈ। ਇਹਨਾਂ ਦੀ ਸੈਲਰੀਆਂ ਜਿਹੜੀ ਵੀ ਪਈ ਸੀ ਉਹ ਉਹਨਾਂ ਦੇ ਖਾਤੇ 'ਚ ਪੈ ਗਈ ਹੈ, ਲੇਕਿਨ ਦੂਜੇ ਹੋਰ ਵੀ ਇਸ਼ੂ ਸੀਗੇ ਜਿਨ੍ਹਾਂ ਨੂੰ ਲੈ ਕੇ ਹੁਣ ਹੋਰ ਵੀ ਆਉਣ ਵਾਲੇ ਅਠਾਈ ਤਰੀਕ ਨੂੰ ਇਹਨਾਂ ਦੀ ਮੀਟਿੰਗ ਅ, ਸੱਦੀ ਗਈ ਹੈ। ਮੀਟਿੰਗ 'ਚ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਗੱਲਬਾਤ ਹੋਣੀ ਹੈ। ਹਾਲਾਂਕਿ ਅਗਲੇ ਮਹੀਨੇ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਣ ਵਾਲੇ, ਉਹਦੇ ਵਿੱਚ ਵੀ ਮਾਰਚ ਕਰਨ ਦੀ ਗੱਲ ਕੀਤੀ, ਲੇਕਿਨ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ, ਕਿਸ ਤਰ੍ਹਾਂ ਦੀ ਆਪਸੀ ਸਹਿਮਤੀ ਬਣਦੀ ਹੈ, ਇਹ ਦੇਖਣਾ ਹੋਵੇਗਾ। ਲੇਕਿਨ ਫਿਲਹਾਲ ਆਪਣੀ ਜਿਹੜੀ ਹੜਤਾਲ ਹੈ, ਰਣਨੀਤੀ ਹੈ, ਉਹ ਉਹਨੂੰ ਅ, ਮੁਲਤਵੀ ਕਰ ਦਿੱਤਾ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news eighteen Punjab.